ਸਤਿ ਸ਼੍ਰੀ ਅਕਾਲ ਦੋਸਤੋ ਦੋਸਤੋ ਤੁਹਾਡਾ ਸਵਾਗਤ ਹੈ ਆਪਣੇ YouTube channel Job Alert by Aman ਤੇ। ਦੋਸਤੋ, ਅੱਜ ਇੱਕ ਨਵਾਂ recruitment ਅਪਡੇਟ ਲੈ ਕੇ ਹਾਜ਼ਰ ਹੋ ਚੁੱਕੇ ਹਾਂ ਜੀ। ਰੇਲ ਕੋਚ ਫੈਕਟਰੀ ਕਪੂਰਥਲਾ ਪੰਜਾਬ ਦੇ ਵਿੱਚ ਭਰਤੀ ਆ ਚੁੱਕੀ ਹੈ। ਇਹ ਜੋ ਭਰਤੀ ਰਹਿਣ ਵਾਲੀ ਹੈ ਜੀ, ਇਹ ਵਿੱਚ ਵੱਖ-ਵੱਖ ਟ੍ਰੇਡ ਵਾਈਜ਼ ਵੱਖ-ਵੱਖ ਅਸਾਮੀ ਮੰਗ ਕੀਤੀ ਜਾਂਦੀ ਹੈ। ਇਹਦੇ ਵਿੱਚ ਜੋ ਕੋਟਾ ਹੈ, ਸਾਰਿਆਂ ਦਾ ਮੌਜੂਦ ਰਹਿਣ ਵਾਲਾ ਜੀ। ਐਕਸ ਸਰਵਿਸਮੈਨ ਵੀ ਇਹਨਾਂ ਪੋਸਟਾਂ ਦੇ ਲਈ ਅਪਲਾਈ ਕਰ ਸਕਦੇ ਹਨ। ਇਹਦੇ ਲਈ ਜੋ ਟ੍ਰੇਡ ਰਹਿਣ ਵਾਲੇ ਹਨ ਜੀ, ਫਿੱਟਰ, ਮੋਟਰ ਵਹੀਕਲ, ਅਲੱਗ-ਅਲੱਗ ਵੈਕੈਂਸੀਆਂ ਆ ਚੁੱਕੀਆਂ ਹਨ ਅਤੇ ਇਹਦੇ ਲਈ ਜੋ ਸੀਟਾਂ ਰਹਿਣ ਵਾਲੀਆਂ ਹਨ, ਉਹਨਾਂ ਦਾ ਪੂਰੀ ਜਾਣਕਾਰੀ ਤੁਹਾਨੂੰ ਅਸੀਂ ਅੱਗੇ ਵੀਡੀਓ ਵਿੱਚ ਦਿੰਦੇ ਹਾਂ, ਕੌਣ ਕੌਣ ਇਹਨਾਂ ਪੋਸਟਾਂ ਨੂੰ ਅਪਲਾਈ ਕਰ ਸਕਦਾ ਹੈ। ਇਹ ਜੋ ਭਰਤੀ ਹੈ ਜੀ, ਅਪ੍ਰੈਂਟਿਸ ਤੌਰ ਤੇ ਰਹਿਣ ਵਾਲੀ ਹੈ। ਜੇਕਰ ਤੁਸੀਂ ਸਾਡੇ ਚੈਨਲ ਤੇ ਪਹਿਲੀ ਵਾਰ ਵਿਜ਼ਿਟ ਕੀਤਾ ਹੈ, ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਦੇਣਾ। ਤਾਂ ਜ਼ਿਆਦਾ ਦੇਰ ਨਾ ਕਰਦੇ ਹੋਏ ਵੀਡੀਓ ਨੂੰ ਅਸੀਂ ਸ਼ੁਰੂ ਕਰਦੇ ਹਾਂ ਜੀ। ਹਾਂਜੀ ਦੋਸਤੋ, ਰੇਲ ਕੋਚ ਫੈਕਟਰੀ ਕਪੂਰਥਲਾ ਦੇ ਵਿੱਚ ਅਪ੍ਰੈਂਟਿਸ ਤੌਰ ਤੇ ਭਰਤੀ ਆ ਚੁੱਕੀ ਹੈ ਜੀ। ਇਹ ਵਿੱਚ ਜੋ ਸੀਟਾਂ ਰਹਿਣ ਵਾਲੀਆਂ ਹਨ ਜੀ, ਇਸ ਤਰੀਕੇ ਨਾਲ ਰਹਿਣ ਵਾਲੀਆਂ ਹਨ। ਇਹ ਟ੍ਰੇਡ ਵਾਈਜ਼ ਸੀਟਾਂ ਰਹਿਣ ਵਾਲੀਆਂ ਹਨ ਜੀ। ਜਿਵੇਂ ਗੱਲ ਕਰੀਏ ਫਿੱਟਰ ਦੀ, ਫਿੱਟਰ ਦੇ ਲਈ ਇੱਕ ਸੌ ਪੰਜਾਹ ਸੀਟਾਂ ਹਨ, ਵੈਲਡਰ ਦੇ ਲਈ ਇੱਕ ਸੌ ਅੱਸੀ, ਪੇਂਟਰ ਦੇ ਲਈ ਤੀਹ, ਕਾਰਪੈਂਟਰ ਲਈ ਤੀਹ, ਇਲੈਕਟ੍ਰੀਸ਼ਨ ਦੇ ਲਈ ਸੱਤਰ ਅਤੇ ਮਕੈਨਿਕ ਦੇ ਲਈ ਤੀਹ ਸੀਟਾਂ ਹਨ ਜੀ ਅਤੇ ਮਕੈਨਿਕ ਮੋਟਰ ਵਹੀਕਲ ਲਈ ਵੀਹ ਸੀਟਾਂ ਹਨ ਅਤੇ ਇਲੈਕਟ੍ਰੋਨਿਕ ਮਕੈਨਿਕ ਦੇ ਲਈ ਵੀਹ ਸੀਟਾਂ ਹਨ। ਟੋਟਲ ਇਹ ਸੀਟਾਂ ਪੰਜ ਸੌ ਪੰਜਾਹ ਹਨ ਜੀ। ਇਹ ਅਪ੍ਰੈਂਟਿਸ ਤੌਰ ਤੇ ਸੀਟਾਂ ਰਹਿਣ ਵਾਲੀਆਂ ਹਨ ਜੀ। ਇਹ ਭਰਤੀ ਆ ਚੁੱਕੀ ਹੈ ਜੀ ਰੇਲ ਕੋਚ ਫੈਕਟਰੀ ਕਪੂਰਥਲਾ ਦੇ ਵਿੱਚ। ਇਹਦੇ ਲਈ ਜੋ ਐਪਲੀਕੇਸ਼ਨ ਹਨ, ਉਹ ਆਨਲਾਈਨ ਹੀ ਫਿਲ ਹੋਣਗੀਆਂ ਅਤੇ ਵਧੇਰੇ ਜਾਣਕਾਰੀ ਲਈ ਤੁਸੀਂ ਇਹਨਾਂ ਦੀ ਦਿੱਤੀ ਹੋਈ ਵੈਬਸਾਈਟ ਤੇ ਜਾ ਕੇ ਚੈੱਕ ਕਰ ਸਕਦੇ ਹੋ। ਇਹ ਜੋ ਨੋਟੀਫਿਕੇਸ਼ਨ ਹੈ, ਇਸ ਦਾ ਲਿੰਕ ਸਾਡੇ WhatsApp channel ਤੇ ਹੈ ਜੀ। ਇਹ ਨੋਟੀਫਿਕੇਸ਼ਨ ਨੂੰ ਪੜ੍ਹ ਵੀ ਸਕਦੇ ਹੋ ਤੇ ਡਾਊਨਲੋਡ ਵੀ ਕਰ ਸਕਦੇ ਹੋ ਜੀ। ਨੋਟੀਫਿਕੇਸ਼ਨ ਚੰਗੀ ਤਰੀਕੇ ਤੋਂ ਪੜ੍ਹਨ ਤੋਂ ਬਾਅਦ ਹੀ ਇਹਨਾਂ ਸੀਟਾਂ ਲਈ ਤੁਸੀਂ ਅਪਲਾਈ ਕਰਨਾ। ਬਹੁਤ ਵਧੀਆ ਮੌਕਾ ਆ ਚੁੱਕਾ ਹੈ ਜੀ, ਜਿਹੜੇ ਕੈਂਡੀਡੇਟ ਇਹਨਾਂ ਪੋਸਟ ਦੇ ਲਈ ਅਪਲਾਈ ਕਰਨਾ ਚਾਹੁੰਦੇ ਹਨ ਅਤੇ ਅਪ੍ਰੈਂਟਿਸ ਤੌਰ ਤੇ ਟ੍ਰੇਨਿੰਗ ਲਾਉਣਾ ਚਾਹੁੰਦੇ ਹਨ। ਇਹ ਜੋ ਸੀਟਾਂ ਹਨ, ਇਹ Technical Training Centre Rail Coach Factory Kapurthala ਲਈ ਰਹਿਣ ਵਾਲੀਆਂ ਹਨ ਅਤੇ ਇਹਨਾਂ ਦੇ ਲਈ ਜੋ ਅਪਲਾਈ ਕਰਨ ਦੀ ਡੇਟ ਹੈ, ਸੱਤ ਇੱਕ ਦੋ ਹਜ਼ਾਰ ਛੱਬੀ ਤੱਕ ਤੁਸੀਂ ਇਹਨਾਂ ਪੋਸਟਾਂ ਨੂੰ ਅਪਲਾਈ ਕਰ ਸਕਦੇ ਹੋ। ਬਹੁਤ ਵਧੀਆ ਮੌਕਾ ਆ ਚੁੱਕਿਆ ਜੀ। ਇਹ ਟ੍ਰੇਡ ਵਾਈਜ਼ ਇਹ ਸੀਟਾਂ ਰਹਿਣ ਵਾਲੀਆਂ ਹਨ ਅਤੇ ਪੰਜ ਸੌ ਪੰਜਾਹ ਸੀਟਾਂ ਹਨ। ਇਹਦੇ ਲਈ ਐਕਸ ਸਰਵਿਸਮੈਨ ਵੀ ਅਪਲਾਈ ਕਰ ਸਕਦੇ ਹਨ ਅਤੇ ਆਲ ਕੈਟਾਗਰੀ ਦੇ ਕੈਂਡੀਡੇਟ ਇਹਨਾਂ ਪੋਸਟਾਂ ਨੂੰ ਅਪਲਾਈ ਕਰ ਸਕਦੇ ਹਨ। ਇਹਨਾਂ ਪੋਸਟਾਂ ਦੇ ਲਈ ਸਾਰਿਆਂ ਦੇ ਕੋਟਾ ਮੌਜੂਦ ਹੈ ਜੀ। ਇਸ ਤਰ੍ਹਾਂ ਦੀਆਂ ਹੋਰ ਵੀਡੀਓ ਦੇਖਣ ਲਈ ਤੁਸੀਂ ਸਾਡੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲੈਣਾ ਅਤੇ ਨਾਲ ਹੀ ਬੈਲ ਆਈਕਨ ਬਟਨ ਨੂੰ ਪ੍ਰੈਸ ਕਰਕੇ ਆਲ ਦਾ ਬਟਨ ਪ੍ਰੈਸ ਕਰਨਾ ਜੀ, ਤਾਂ ਜੋ ਪੰਜਾਬ ਵਿੱਚ ਕੋਈ ਵੀ ਨਵਾਂ ਅਪਡੇਟ ਜਾਂ ਨੋਟੀਫਿਕੇਸ਼ਨ ਆਉਂਦਾ ਹੈ, ਉਸਦੀ ਸਹੀ ਅਤੇ ਸਟੀਕ ਜਾਣਕਾਰੀ ਸਭ ਤੋਂ ਪਹਿਲਾਂ ਤੁਹਾਨੂੰ ਮਿਲ ਸਕੇ ਅਤੇ ਤੁਸੀਂ ਸਮਾਂ ਰਹਿੰਦੇ ਪੋਸਟ ਨੂੰ ਅਪਲਾਈ ਕਰ ਸਕੋ। ਜੇਕਰ ਤੁਹਾਨੂੰ ਇਹ ਵੀਡੀਓ ਚੰਗੀ ਲੱਗੀ ਤਾਂ ਵੀਡੀਓ ਨੂੰ ਤੁਸੀਂ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਨਾ ਜੀ। ਵੀਡੀਓ ਨੂੰ ਲਾਸਟ ਤੱਕ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।